ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ shrihemkuntsahib ਤੋਂ ਮੱਥਾ ਟੇਕ ਕੇ ਆ ਰਹੇ punjabi ਨੌਜਵਾਨਾਂ ਦੀ uttrakhand ਦੇ ਮੁੰਡਿਆਂ ਦੇ ਨਾਲ ਝੜਪ ਹੁੰਦੀ ਹੈ ਤੇ ਕਈਆਂ ਦੇ ਸਿਰਾਂ ਤੇ ਹਮਲਾ ਕੀਤਾ ਗਿਆ ਹੈ, ਫੱਟੜ ਹੋਏ ਨੇ। ਤਾਂ himachal ਤੋਂ ਬਾਅਦ ਹੁਣ uttrakhand ਦੇ ਵਿੱਚ punjabi ਨੌਜਵਾਨਾਂ ਦੇ ਨਾਲ ਝੜਪ ਦੀ ਖਬਰ ਸਾਹਮਣੇ ਆਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ shrihemkuntsahib ਤੋਂ ਮੱਥਾ ਟੇਕ ਕੇ punjabi ਨੌਜਵਾਨ ਆ ਰਹੇ ਸਨ ਕਿ uttrakhand ਦੇ ਮੁੰਡਿਆਂ ਦੇ ਨਾਲ ਇਹਨਾਂ ਦੀ ਝੜਪ ਹੁੰਦੀ ਹੈ ਤੇ ਇੱਕ ਦੂਜੇ ਦੇ ਹਮਲਾ ਕੀਤਾ ਗਿਆ, ਕਈਆਂ ਦੇ ਸਿਰ ਤੱਕ ਪਾੜ ਦਿੱਤੇ ਗਏ ਨੇ। ਤਾਂ ਵੱਡੀ ਖਬਰ ਹੈ, ਜਿੱਥੇ ਇਸ ਤੋਂ ਪਹਿਲਾਂ himachal ਦੇ ਵਿੱਚ ਪੰਜਾਬੀਆਂ ਦੇ ਨਾਲ ਕੁੱਟਮਾਰ ਦੇ ਮਾਮਲੇ ਸਾਹਮਣੇ ਆਏ, ਤਾਂ ਹੁਣ shrihemkuntsahib ਤੋਂ ਮੱਥਾ ਟੇਕ ਕੇ ਆ ਰਹੇ punjabi ਨੌਜਵਾਨ, ਜਿੱਥੇ uttrakhand ਦੇ ਮੁੰਡਿਆਂ ਦੇ ਨਾਲ ਇਹਨਾਂ ਦੀ ਝੜਪ ਹੋਈ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ shrihemkuntsahib ਤੋਂ ਮੱਥਾ ਟੇਕ ਕੇ ਆ ਰਹੇ punjabi ਨੌਜਵਾਨਾਂ ਦੀ uttrakhand ਦੇ ਮੁੰਡਿਆਂ ਦੇ ਨਾਲ ਝੜਪ ਹੁੰਦੀ ਹੈ ਤੇ ਕਈਆਂ ਦੇ ਸਿਰਾਂ ਤੇ ਹਮਲਾ ਕੀਤਾ ਗਿਆ ਹੈ, ਫੱਟੜ ਹੋਏ ਨੇ। ਤਾਂ himachal ਤੋਂ ਬਾਅਦ ਹੁਣ uttrakhand ਦੇ ਵਿੱਚ punjabi ਨੌਜਵਾਨਾਂ ਦੇ ਨਾਲ ਝੜਪ ਦੀ ਖਬਰ ਸਾਹਮਣੇ ਆਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ shrihemkuntsahib ਤੋਂ ਮੱਥਾ ਟੇਕ ਕੇ punjabi ਨੌਜਵਾਨ ਆ ਰਹੇ ਸਨ ਕਿ uttrakhand ਦੇ ਮੁੰਡਿਆਂ ਦੇ ਨਾਲ ਇਹਨਾਂ ਦੀ ਝੜਪ ਹੁੰਦੀ ਹੈ ਤੇ ਇੱਕ ਦੂਜੇ ਦੇ ਹਮਲਾ ਕੀਤਾ ਗਿਆ, ਕਈਆਂ ਦੇ ਸਿਰ ਤੱਕ ਪਾੜ ਦਿੱਤੇ ਗਏ ਨੇ। ਤਾਂ ਵੱਡੀ ਖਬਰ ਹੈ, ਜਿੱਥੇ ਇਸ ਤੋਂ ਪਹਿਲਾਂ himachal ਦੇ ਵਿੱਚ ਪੰਜਾਬੀਆਂ ਦੇ ਨਾਲ ਕੁੱਟਮਾਰ ਦੇ ਮਾਮਲੇ ਸਾਹਮਣੇ ਆਏ, ਤਾਂ ਹੁਣ shrihemkuntsahib ਤੋਂ ਮੱਥਾ ਟੇਕ ਕੇ ਆ ਰਹੇ punjabi ਨੌਜਵਾਨ, ਜਿੱਥੇ uttrakhand ਦੇ ਮੁੰਡਿਆਂ ਦੇ ਨਾਲ ਇਹਨਾਂ ਦੀ ਝੜਪ ਹੋਈ ਹੈ।
ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ shrihemkuntsahib ਤੋਂ ਮੱਥਾ ਟੇਕ ਕੇ ਆ ਰਹੇ punjabi ਨੌਜਵਾਨਾਂ ਦੀ uttrakhand ਦੇ ਮੁੰਡਿਆਂ ਦੇ ਨਾਲ ਝੜਪ ਹੁੰਦੀ ਹੈ ਤੇ ਕਈਆਂ ਦੇ ਸਿਰਾਂ ਤੇ ਹਮਲਾ ਕੀਤਾ ਗਿਆ ਹੈ, ਫੱਟੜ ਹੋਏ ਨੇ। ਤਾਂ himachal ਤੋਂ ਬਾਅਦ ਹੁਣ uttrakhand ਦੇ ਵਿੱਚ punjabi ਨੌਜਵਾਨਾਂ ਦੇ ਨਾਲ ਝੜਪ ਦੀ ਖਬਰ ਸਾਹਮਣੇ ਆਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ shrihemkuntsahib ਤੋਂ ਮੱਥਾ ਟੇਕ ਕੇ punjabi ਨੌਜਵਾਨ ਆ ਰਹੇ ਸਨ ਕਿ uttrakhand ਦੇ ਮੁੰਡਿਆਂ ਦੇ ਨਾਲ ਇਹਨਾਂ ਦੀ ਝੜਪ ਹੁੰਦੀ ਹੈ ਤੇ ਇੱਕ ਦੂਜੇ ਦੇ ਹਮਲਾ ਕੀਤਾ ਗਿਆ, ਕਈਆਂ ਦੇ ਸਿਰ ਤੱਕ ਪਾੜ ਦਿੱਤੇ ਗਏ ਨੇ। ਤਾਂ ਵੱਡੀ ਖਬਰ ਹੈ, ਜਿੱਥੇ ਇਸ ਤੋਂ ਪਹਿਲਾਂ himachal ਦੇ ਵਿੱਚ ਪੰਜਾਬੀਆਂ ਦੇ ਨਾਲ ਕੁੱਟਮਾਰ ਦੇ ਮਾਮਲੇ ਸਾਹਮਣੇ ਆਏ, ਤਾਂ ਹੁਣ shrihemkuntsahib ਤੋਂ ਮੱਥਾ ਟੇਕ ਕੇ ਆ ਰਹੇ punjabi ਨੌਜਵਾਨ, ਜਿੱਥੇ uttrakhand ਦੇ ਮੁੰਡਿਆਂ ਦੇ ਨਾਲ ਇਹਨਾਂ ਦੀ ਝੜਪ ਹੋਈ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ shrihemkuntsahib ਤੋਂ ਮੱਥਾ ਟੇਕ ਕੇ ਆ ਰਹੇ punjabi ਨੌਜਵਾਨਾਂ ਦੀ uttrakhand ਦੇ ਮੁੰਡਿਆਂ ਦੇ ਨਾਲ ਝੜਪ ਹੁੰਦੀ ਹੈ ਤੇ ਕਈਆਂ ਦੇ ਸਿਰਾਂ ਤੇ ਹਮਲਾ ਕੀਤਾ ਗਿਆ ਹੈ, ਫੱਟੜ ਹੋਏ ਨੇ। ਤਾਂ himachal ਤੋਂ ਬਾਅਦ ਹੁਣ uttrakhand ਦੇ ਵਿੱਚ punjabi ਨੌਜਵਾਨਾਂ ਦੇ ਨਾਲ ਝੜਪ ਦੀ ਖਬਰ ਸਾਹਮਣੇ ਆਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ shrihemkuntsahib ਤੋਂ ਮੱਥਾ ਟੇਕ ਕੇ punjabi ਨੌਜਵਾਨ ਆ ਰਹੇ ਸਨ ਕਿ uttrakhand ਦੇ ਮੁੰਡਿਆਂ ਦੇ ਨਾਲ ਇਹਨਾਂ ਦੀ ਝੜਪ ਹੁੰਦੀ ਹੈ ਤੇ ਇੱਕ ਦੂਜੇ ਦੇ ਹਮਲਾ ਕੀਤਾ ਗਿਆ, ਕਈਆਂ ਦੇ ਸਿਰ ਤੱਕ ਪਾੜ ਦਿੱਤੇ ਗਏ ਨੇ। ਤਾਂ ਵੱਡੀ ਖਬਰ ਹੈ, ਜਿੱਥੇ ਇਸ ਤੋਂ ਪਹਿਲਾਂ himachal ਦੇ ਵਿੱਚ ਪੰਜਾਬੀਆਂ ਦੇ ਨਾਲ ਕੁੱਟਮਾਰ ਦੇ ਮਾਮਲੇ ਸਾਹਮਣੇ ਆਏ, ਤਾਂ ਹੁਣ shrihemkuntsahib ਤੋਂ ਮੱਥਾ ਟੇਕ ਕੇ ਆ ਰਹੇ punjabi ਨੌਜਵਾਨ, ਜਿੱਥੇ uttrakhand ਦੇ ਮੁੰਡਿਆਂ ਦੇ ਨਾਲ ਇਹਨਾਂ ਦੀ ਝੜਪ ਹੋਈ ਹੈ।
ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ shrihemkuntsahib ਤੋਂ ਮੱਥਾ ਟੇਕ ਕੇ ਆ ਰਹੇ punjabi ਨੌਜਵਾਨਾਂ ਦੀ uttrakhand ਦੇ ਮੁੰਡਿਆਂ ਦੇ ਨਾਲ ਝੜਪ ਹੁੰਦੀ ਹੈ ਤੇ ਕਈਆਂ ਦੇ ਸਿਰਾਂ ਤੇ ਹਮਲਾ ਕੀਤਾ ਗਿਆ ਹੈ, ਫੱਟੜ ਹੋਏ ਨੇ। ਤਾਂ himachal ਤੋਂ ਬਾਅਦ ਹੁਣ uttrakhand ਦੇ ਵਿੱਚ punjabi ਨੌਜਵਾਨਾਂ ਦੇ ਨਾਲ ਝੜਪ ਦੀ ਖਬਰ ਸਾਹਮਣੇ ਆਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ shrihemkuntsahib ਤੋਂ ਮੱਥਾ ਟੇਕ ਕੇ punjabi ਨੌਜਵਾਨ ਆ ਰਹੇ ਸਨ ਕਿ uttrakhand ਦੇ ਮੁੰਡਿਆਂ ਦੇ ਨਾਲ ਇਹਨਾਂ ਦੀ ਝੜਪ ਹੁੰਦੀ ਹੈ ਤੇ ਇੱਕ ਦੂਜੇ ਦੇ ਹਮਲਾ ਕੀਤਾ ਗਿਆ, ਕਈਆਂ ਦੇ ਸਿਰ ਤੱਕ ਪਾੜ ਦਿੱਤੇ ਗਏ ਨੇ। ਤਾਂ ਵੱਡੀ ਖਬਰ ਹੈ, ਜਿੱਥੇ ਇਸ ਤੋਂ ਪਹਿਲਾਂ himachal ਦੇ ਵਿੱਚ ਪੰਜਾਬੀਆਂ ਦੇ ਨਾਲ ਕੁੱਟਮਾਰ ਦੇ ਮਾਮਲੇ ਸਾਹਮਣੇ ਆਏ, ਤਾਂ ਹੁਣ shrihemkuntsahib ਤੋਂ ਮੱਥਾ ਟੇਕ ਕੇ ਆ ਰਹੇ punjabi ਨੌਜਵਾਨ, ਜਿੱਥੇ uttrakhand ਦੇ ਮੁੰਡਿਆਂ ਦੇ ਨਾਲ ਇਹਨਾਂ ਦੀ ਝੜਪ ਹੋਈ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ shrihemkuntsahib ਤੋਂ ਮੱਥਾ ਟੇਕ ਕੇ ਆ ਰਹੇ punjabi ਨੌਜਵਾਨਾਂ ਦੀ uttrakhand ਦੇ ਮੁੰਡਿਆਂ ਦੇ ਨਾਲ ਝੜਪ ਹੁੰਦੀ ਹੈ ਤੇ ਕਈਆਂ ਦੇ ਸਿਰਾਂ ਤੇ ਹਮਲਾ ਕੀਤਾ ਗਿਆ ਹੈ, ਫੱਟੜ ਹੋਏ ਨੇ। ਤਾਂ himachal ਤੋਂ ਬਾਅਦ ਹੁਣ uttrakhand ਦੇ ਵਿੱਚ punjabi ਨੌਜਵਾਨਾਂ ਦੇ ਨਾਲ ਝੜਪ ਦੀ ਖਬਰ ਸਾਹਮਣੇ ਆਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ shrihemkuntsahib ਤੋਂ ਮੱਥਾ ਟੇਕ ਕੇ punjabi ਨੌਜਵਾਨ ਆ ਰਹੇ ਸਨ ਕਿ uttrakhand ਦੇ ਮੁੰਡਿਆਂ ਦੇ ਨਾਲ ਇਹਨਾਂ ਦੀ ਝੜਪ ਹੁੰਦੀ ਹੈ ਤੇ ਇੱਕ ਦੂਜੇ ਦੇ ਹਮਲਾ ਕੀਤਾ ਗਿਆ, ਕਈਆਂ ਦੇ ਸਿਰ ਤੱਕ ਪਾੜ ਦਿੱਤੇ ਗਏ ਨੇ। ਤਾਂ ਵੱਡੀ ਖਬਰ ਹੈ, ਜਿੱਥੇ ਇਸ ਤੋਂ ਪਹਿਲਾਂ himachal ਦੇ ਵਿੱਚ ਪੰਜਾਬੀਆਂ ਦੇ ਨਾਲ ਕੁੱਟਮਾਰ ਦੇ ਮਾਮਲੇ ਸਾਹਮਣੇ ਆਏ, ਤਾਂ ਹੁਣ shrihemkuntsahib ਤੋਂ ਮੱਥਾ ਟੇਕ ਕੇ ਆ ਰਹੇ punjabi ਨੌਜਵਾਨ, ਜਿੱਥੇ uttrakhand ਦੇ ਮੁੰਡਿਆਂ ਦੇ ਨਾਲ ਇਹਨਾਂ ਦੀ ਝੜਪ ਹੋਈ ਹੈ।
ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ shrihemkuntsahib ਤੋਂ ਮੱਥਾ ਟੇਕ ਕੇ ਆ ਰਹੇ punjabi ਨੌਜਵਾਨਾਂ ਦੀ uttrakhand ਦੇ ਮੁੰਡਿਆਂ ਦੇ ਨਾਲ ਝੜਪ ਹੁੰਦੀ ਹੈ ਤੇ ਕਈਆਂ ਦੇ ਸਿਰਾਂ ਤੇ ਹਮਲਾ ਕੀਤਾ ਗਿਆ ਹੈ, ਫੱਟੜ ਹੋਏ ਨੇ। ਤਾਂ himachal ਤੋਂ ਬਾਅਦ ਹੁਣ uttrakhand ਦੇ ਵਿੱਚ punjabi ਨੌਜਵਾਨਾਂ ਦੇ ਨਾਲ ਝੜਪ ਦੀ ਖਬਰ ਸਾਹਮਣੇ ਆਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ shrihemkuntsahib ਤੋਂ ਮੱਥਾ ਟੇਕ ਕੇ punjabi ਨੌਜਵਾਨ ਆ ਰਹੇ ਸਨ ਕਿ uttrakhand ਦੇ ਮੁੰਡਿਆਂ ਦੇ ਨਾਲ ਇਹਨਾਂ ਦੀ ਝੜਪ ਹੁੰਦੀ ਹੈ ਤੇ ਇੱਕ ਦੂਜੇ ਦੇ ਹਮਲਾ ਕੀਤਾ ਗਿਆ, ਕਈਆਂ ਦੇ ਸਿਰ ਤੱਕ ਪਾੜ ਦਿੱਤੇ ਗਏ ਨੇ। ਤਾਂ ਵੱਡੀ ਖਬਰ ਹੈ, ਜਿੱਥੇ ਇਸ ਤੋਂ ਪਹਿਲਾਂ himachal ਦੇ ਵਿੱਚ ਪੰਜਾਬੀਆਂ ਦੇ ਨਾਲ ਕੁੱਟਮਾਰ ਦੇ ਮਾਮਲੇ ਸਾਹਮਣੇ ਆਏ, ਤਾਂ ਹੁਣ shrihemkuntsahib ਤੋਂ ਮੱਥਾ ਟੇਕ ਕੇ ਆ ਰਹੇ punjabi ਨੌਜਵਾਨ, ਜਿੱਥੇ uttrakhand ਦੇ ਮੁੰਡਿਆਂ ਦੇ ਨਾਲ ਇਹਨਾਂ ਦੀ ਝੜਪ ਹੋਈ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ shrihemkuntsahib ਤੋਂ ਮੱਥਾ ਟੇਕ ਕੇ ਆ ਰਹੇ punjabi ਨੌਜਵਾਨਾਂ ਦੀ uttrakhand ਦੇ ਮੁੰਡਿਆਂ ਦੇ ਨਾਲ ਝੜਪ ਹੁੰਦੀ ਹੈ ਤੇ ਕਈਆਂ ਦੇ ਸਿਰਾਂ ਤੇ ਹਮਲਾ ਕੀਤਾ ਗਿਆ ਹੈ, ਫੱਟੜ ਹੋਏ ਨੇ। ਤਾਂ himachal ਤੋਂ ਬਾਅਦ ਹੁਣ uttrakhand ਦੇ ਵਿੱਚ punjabi ਨੌਜਵਾਨਾਂ ਦੇ ਨਾਲ ਝੜਪ ਦੀ ਖਬਰ ਸਾਹਮਣੇ ਆਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ shrihemkuntsahib ਤੋਂ ਮੱਥਾ ਟੇਕ ਕੇ punjabi ਨੌਜਵਾਨ ਆ ਰਹੇ ਸਨ ਕਿ uttrakhand ਦੇ ਮੁੰਡਿਆਂ ਦੇ ਨਾਲ ਇਹਨਾਂ ਦੀ ਝੜਪ ਹੁੰਦੀ ਹੈ ਤੇ ਇੱਕ ਦੂਜੇ ਦੇ ਹਮਲਾ ਕੀਤਾ ਗਿਆ, ਕਈਆਂ ਦੇ ਸਿਰ ਤੱਕ ਪਾੜ ਦਿੱਤੇ ਗਏ ਨੇ। ਤਾਂ ਵੱਡੀ ਖਬਰ ਹੈ, ਜਿੱਥੇ ਇਸ ਤੋਂ ਪਹਿਲਾਂ himachal ਦੇ ਵਿੱਚ ਪੰਜਾਬੀਆਂ ਦੇ ਨਾਲ ਕੁੱਟਮਾਰ ਦੇ ਮਾਮਲੇ ਸਾਹਮਣੇ ਆਏ, ਤਾਂ ਹੁਣ shrihemkuntsahib ਤੋਂ ਮੱਥਾ ਟੇਕ ਕੇ ਆ ਰਹੇ punjabi ਨੌਜਵਾਨ, ਜਿੱਥੇ uttrakhand ਦੇ ਮੁੰਡਿਆਂ ਦੇ ਨਾਲ ਇਹਨਾਂ ਦੀ ਝੜਪ ਹੋਈ ਹੈ।